ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਹੋਰ ਸੁਣਾਓ, ਕੀ ਹਾਲ ਚਾਲ ਤੁਹਾਡਾ? ਆਸ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਸਾਡੀ ਸਾਰੀ ਟੀਮ ਇਕੱਠੀ ਹੋਈ ਆ ਇੱਥੇ, ਕਿਉਂਕਿ ਅੱਜ ਸਾਡੀ ਵੀਡੀਓ ਦੀ ਐਂਡਿੰਗ ਵਾ।
ਹਾਂ, ਐਂਡਿੰਗ ਅੱਜ ਸਾਡੀ ਵੀਡੀਓ ਇੱਕ ਦੂਜੀ ਤੋਂ ਵੱਧ ਦੀ।
ਹਾਂਜੀ।
ਤੇ ਹੈਪੀ ਐਂਡਿੰਗ ਕਰਨੀ ਸੀ, ਇਹਦੇ ਕਰਕੇ ਸਾਰੇ ਆਂਦੇ ਵੀ ਚਲੋ ਪਾਰਟੀ ਕਰਦੇ ਤੇ ਨਾਲੇ ਵਲੌਗ ਬਣਾਉਣੇ ਵਧੀਆ ਆ।
ਵੈਸੇ ਵੀਡੀਓ ਨਹੀਂ ਸਾਡੀ ਹੈਪੀ ਹੈਪੀ ਹੈਗੀ, ਪਰ ਐਂਡਿੰਗ ਅਸੀਂ ਹੈਪੀ ਕਰਨੀ ਆ।
ਨਹੀਂ, ਐਂਡਿੰਗ ਹੈਪੀ ਚੰਗੀ ਲੱਗਦੀ ਆ।
ਹਾਂ, ਵੀ ਇਹ ਤੇ ਵਧੀਆ ਹੀ ਕਰਨੀ ਹੁਣ।
ਹਾਂ।
ਹੁਣ ਨੀ ਲੜਾਈ ਵਾਲੀ ਕਰਨੀ।
ਨਹੀਂ, ਨਹੀਂ।
ਅਸੀਂ ਬਹੁਤ ਲੜ ਲਿਆ ਵੀਡੀਓ ਦੇ ਵਿੱਚ, ਹਨਾ। ਤੇ ਬਾਕੀ ਚਲੋ ਸਾਰਿਆਂ ਨੇ ਪਿਆਰ ਵੀ ਬਹੁਤ ਦਿੱਤਾ ਹੈ ਨਾ।
ਨਹੀਂ, ਬਹੁਤ ਵਧੀਆ।
ਤੇ ਇੱਕ ਵੀਰੇ ਹੁਣ ਤੂੰ ਚੱਲ ਜਾਣਾ ਵਾ ਤੇ ਸਾਡੀ ਵੀਡੀਓ ਦਾ ਕਿੱਦਾਂ ਗਾੜੀ ਬਣੂਗੀ ਗੱਲ?
ਚਲੋ ਕੋਈ ਨਹੀਂ, ਫੇਰ ਆ ਜਾਣਾ ਦੋਵਾਂ ਮਹੀਨਿਆਂ।
ਨਹੀਂ, ਵੀਡੀਓ ਦਾ ਤੇ ਨਹੀਂ ਮੈਨੂੰ ਪਤਾ, ਪਰ ਫੋਨ ਮੇਰਾ ਦਿੱਤਾ ਹੀ ਨਹੀਂ ਯਾਰ ਹਜੇ ਤੱਕ।
ਫੋਨ ਲੈ ਕੇ ਆਏ ਆ?
ਉਹ ਦੂਜੀ ਵਾਰ ਲਿਆਉਣਗੇ ਨਾ।
ਹੈਂ?
ਦੂਜੀ ਵਾਰ ਲਿਆਉਣਗੇ।
ਲਿਆਂਦਾ ਵਾ ਨਾ, ਫਿਰ ਠੀਕ ਆ। ਤੇ ਮੇਰਾ ਸੂਟ?
ਸੂਟ ਰਹਿ ਗਿਆ।
ਉਹ ਜਾਣ ਕੇ ਨਹੀਂ ਲਿਆਂਦਾ।
ਆਹੋ।
ਇੱਧਰ ਬੈਠੇ ਫੁੱਫੜ ਜੀ।
ਨਹੀਂ, ਓਦਾਂ ਤੇ ਸਾਡਾ।
ਨਹੀਂ, ਦੋ ਦੋ ਸੂਟ ਦੇਣੇ ਆ ਬਹੁਤ।
ਹਾਂਜੀ, ਚਲੋ ਪਾਓ, ਖਾਓ ਫਿਰ ਸਾਰੇ।
ਸਮੋਸੇ ਪਾਓ, ਠੰਡੇ ਹੁੰਦੇ ਆ।
ਤੁਹਾਡੀ ਓਏ।
ਕਰੋ ਚਾਲੂ।
ਭੁੰਡੀ ਵੀ ਹੈਗੀ ਵਿੱਚ ਤੁਹਾਡੀ।
ਪਿਆਰ ਜ਼ਿਆਦਾ ਇਹਦਾ।
ਉਹਨੇ ਖਾਣੇ ਆ। ਕੱਲ ਵੀ ਬੜਾ ਸਤਾਇਆ ਸੀ।
ਚਲੋ।
ਬਬਲ ਫੜ, ਹੱਲਾ ਬੋਲ।
ਇਹ ਆਪਣਾ
ਨਹੀਂ, ਇਹ ਨਾ, ਇਹ ਮਾਮੇ ਸਾਡੇ ਨਾਟਕ 'ਚ ਹੀ ਇਦਾਂ ਦੇ, ਉਦਾਂ ਨਹੀਂ, ਅਸਲ ਲਾਈਫ 'ਚ ਤੇ ਬਹੁਤ ਚੰਗੇ ਆ।
ਵਾਂਗੂ ਕਹਿਣਾ ਪਹਿਲਾਂ ਫੜ ਲਏ।
ਸਾਰੇ ਵਧੀਆ ਵਾ ਸਾਰੇ।
ਹਾਂਜੀ, ਨਹੀਂ, ਬਹੁਤ ਚੰਗੇ ਸਾਰੇ ਤੇ।
ਫੜੋ ਵੀਰ ਜੀ।
ਰਾਜਾ, ਤੂੰ ਵੀ ਪੁੱਤ। ਕਰੀਏ ਕਿ ਗੱਲਾਂ ਕਰੀਏ? ਹੈਂ?
ਹੁਣ ਸਮੋਸਿਆਂ
ਨਹੀਂ, ਮਰਜ਼ੀ ਤੁਹਾਡੀ।
ਤੇ ਨਾਲੇ ਇੰਨਾ ਪਤਾ ਨਾ, ਸਾਡੇ ਅੱਡੇ ਦੇ ਸਮੋਸੇ ਸਪੈਸ਼ਲ ਹੁੰਦੇ ਆ।
ਹਾਂ, ਬਹੁਤ ਸਵਾਦ ਹੁੰਦੇ ਆ।
ਤੇ ਇਹਦਾ ਕਰਕੇ ਫਿਰ।
ਸਾਡੇ ਡੈਡੀ ਜਦੋਂ ਇੱਥੋਂ ਹੁੰਦੇ ਨਾ ਬੈਂਕ ਵਿੱਚ, ਉਦੋਂ ਬੜੇ ਇੱਥੋਂ ਫੜ ਦਿੰਦੇ ਆ, ਪਿੱਪਲ ਥੱਲੇ ਨੀ ਜਿਹੜੀ ਰੇਹੜੀ ਜੀ।
ਹਾਂਜੀ।
ਹਾਂਜੀ।
ਉਹਦੇ ਹੀ
ਉਹਦੇ ਹੀ ਹੁੰਦੇ ਆ।
ਹਾਂਜੀ, ਤੁਹਾਡੇ ਕੋਲ।
ਤੇ ਵੇਖ ਲਓ ਹੁਣ ਕਿੰਨੀਆਂ ਯਾਦਾਂ ਤਾਜ਼ੀਆਂ ਹੋਈਆਂ ਡੈਡੀ ਦੀਆਂ ਹੋਈਆਂ।
ਹਾਂਜੀ, ਹਾਂਜੀ। ਡੈਡੀ ਜੀ ਖੜਦੇ ਹੁੰਦੇ ਸੀ ਇੱਥੋਂ ਆ ਕੇ। ਜਦੋਂ ਬੈਂਕ ਚ ਉਹਨਾਂ ਨੂੰ ਨਾ ਤਾਂ ਸਾਡੀ
ਵੇਖ ਕਿੱਦਾਂ ਇਕੱਠੀਆਂ ਇੱਕੋ ਪਲੇਟ 'ਚ ਖਾਣੀਆਂ ਮਾਮੀ ਹੋਣੀ।
ਉਹਨਾਂ ਦਾ ਪਿਆਰ ਬੜਾ ਨਾ।
ਸੁਲਾ ਬੜੀ ਉਹਨਾਂ ਦੋਵਾਂ ਦੀ ਆਪਸ ਵਿੱਚ।
ਤਾਈਆਂ ਤੇ ਅਨੂ ਨੂੰ ਪਨੀਰ ਬਣਾ ਕੇ ਖਵਾ ਲਿਆ ਸੀ।
ਵੇਖੀਂ ਸੰਗ 'ਚ ਨਾ ਫਸਾ ਲਈਂ, ਵੇਖੀਂ ਧਿਆਨ ਨਾਲ।
ਪਨੀਰ ਬਣਾ ਕੇ ਖਵਾ ਲਿਆ ਸੀ ਨਾ ਅਨੂ ਨੂੰ। ਤਾਂ ਕਰਕੇ ਅਨੂ ਹੁਣ ਡਈ ਆ ਸਮੋਸੇ ਖਵਾਲਣ।
ਚਲੋ।
ਮਾਮੀ ਨੇ ਸੇਵਾ ਬੜੀ ਕੀਤੀ ਆ। ਹਨਾ? ਚੱਲ ਕੋਈ ਗੱਲ ਨੀ। ਖਾਈ ਜਾਂਦੇ ਰਲ ਮਿਲ ਕੇ।
ਤੁਸੀਂ ਭੂਈ ਉਹਨੂੰ ਨਾਲ ਲੈ ਆਉਂਦੇ ਨਿੱਕੀ ਜਿਹੀ ਨੂੰ।
ਉਹ ਰਹਿ ਪਈ ਅਭੀ ਘਰ।
ਹਾਂ, ਨਾਲੇ ਉਹਨੇ ਵੀਡੀਓ ਵੀ ਨਹੀਂ ਬਣਾਉਣ ਦੇਣੀ।
ਹਾਂਜੀ।
ਉਹਨੇ ਕਹਿਣਾ ਖੇਡੋ ਮੇਰੇ ਨਾਲ। ਚਲੋ।
ਮੈਨੂੰ ਇਹਨੂੰ ਤਾਂ ਨਹੀਂ ਨਾ, ਕੱਲ ਕਹਿੰਦੀ ਨਾ ਕੱਲ ਗਈ ਆ।
ਹਾਂਜੀ, ਹਾਂਜੀ।
ਇਹਨੂੰ ਮੈਂ ਬਾਹਰ ਚੱਲ ਜਾਣਾ, ਖੇਡ ਲੈਣਾ।
ਆਹੋ, ਅਨੂ ਆ ਗਈ ਸੀ ਇਸ ਵਾਸਤੇ, ਡੈਡੀ ਛੱਡ ਗਿਆ ਸੀ।
ਸਾਰੇ ਜਾਣੇ ਆਂਦੇ ਆ ਕਿ ਤੁਸੀਂ ਵੀਡੀਓ ਵੱਧ ਟਾਈਮ ਦੀ ਪਾਇਆ ਕਰੋ, ਤੇ ਵੀਡੀਓ ਆਪਾਂ ਵੱਧ ਟਾਈਮ ਦੀ ਤਾਂ ਨਹੀਂ ਪਾਉਂਦੇ, ਸਾਡੇ ਕੋਲ ਤੇ 13-14 ਮਿੰਟਾਂ ਦੀ ਮਸਾਂ ਬਣਦੀ ਆ। ਕਿਉਂਕਿ ਹੁਣ ਤੇ ਹੈਗੇ ਆ ਕੱਦੂਆਂ ਦਾ ਟਾਈਮ ਆ।
ਗਰਮੀ ਕਾਫੀ ਜ਼ਿਆਦਾ ਨਹੀਂ।
ਹਾਂਜੀ।
ਬਹਿਣਾ ਔਖਾ ਹੋ ਜਾਂਦਾ ਨਾ।
ਨਹੀਂ, ਬਹਿਣ ਦੀ ਉਹ ਤੇ ਚਲੋ ਜਿੱਥੇ 13-14 ਮਿੰਟਾਂ ਦੀ ਬਣਾਉਣੀ, 10 ਮਿੰਟਾਂ ਦੀ ਹੋਰ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਟਾਈਮ ਨਹੀਂ ਹੁੰਦਾ ਇੰਨਾ, ਕਿਉਂਕਿ ਕੰਮ ਦੇ ਦਿਨ ਵਾ। ਤੇ ਗਾਂਹ ਜਾ ਕੇ ਵੇਖ ਵਧਾਵਾਂਗੇ ਟਾਈਮ। ਹੁਣ ਕੱਲ ਸਾਡਾ ਫੇਰ ਟਰੈਕਟਰ ਫਸ ਗਿਆ ਸੀ ਤੇ ਸਾਰੀ ਦਿਹਾੜੀ ਉਹਦੇ ਦੁਆਲੇ ਰਹੇ।
ਕੱਲ ਟਰੈਕਟਰ ਫਸ ਗਿਆ, ਕਿੰਨਾ ਟਾਈਮ ਲੱਗਾ ਕੱਢਦੇ?
9 ਵਜੇ ਤੋਂ ਲੱਗੇ, 1 ਵਜੇ
ਹਾਂ, 1 ਵਜੇ ਆਏ ਤੇ ਉਹਦੇ ਤੋਂ ਬਾਅਦ ਵੀਡੀਓ ਬਣਾਈ।
ਆਹੋ।
ਚਾਰ ਟਰੈਕਟਰ ਪਾ ਕੇ ਫੇਰ।
ਹਾਂ।
ਅੱਜ ਵੀ ਸਵੇਰ
ਤੇ ਨਿਆਣੇ ਸਾਡੇ ਇੰਨੇ ਖੁਸ਼।
ਆ ਮੇਲਾ ਲੱਗਾ ਤੇ ਮੇਲਾ।
ਤੁਸੀਂ ਅਭੀ ਨੂੰ ਕਹਿਣਾ ਸੀ ਨਾ ਕਿ ਜਿਹੜਾ ਉੱਤੇ ਉਹ ਲਾਇਆ ਵਾ, ਕੀ ਉਹਨਾਂ ਦੇ ਬੂਫਰ, ਉਹ ਵਜਾ ਹੁਣ ਉੱਚੀ ਉੱਚੀ।
ਨਹੀਂ ਨਹੀਂ।
ਨਿਆਣਿਆਂ ਨੂੰ ਚਾਅ ਚੜ ਗਿਆ ਤੇ।
ਨਿਆਣੇ ਵੀਡੀਓ ਬਣਾਉਂਦੇ ਹੋਣੇ ਨਾ।
ਨਾ, ਵੀਡੀਓ ਕਿੱਥੇ ਬਣਾਈ ਆ?
ਉਹ ਕਰਨ ਨੂੰ ਕਰਨ ਨੂੰ ਨਹੀਂ ਪਤਾ, ਕਰਨ ਨੇ ਚੱਲ ਜਾਣਾ ਵੀਡੀਓ।
ਬੜੇ ਖੁਸ਼।
ਮੇਲਾ ਲੱਗਾ ਹੋਣਾ ਪੈਲੀ 'ਚ ਉੱਥੇ।
ਜਿੱਦਾਂ
ਇੱਕ ਜਾਣਾ ਉੱਥੇ ਤੇ ਸਾਰੀ ਦੁਨੀਆ ਇਕੱਠੀ ਹੋਈ, ਨਿਕਲੇ ਹੀ ਨਾ ਮੁੜ ਕੇ।
ਹਾਂ, ਉਹ ਧੂ ਕੇ ਕੱਢਿਆ ਹੋਣਾ ਬਾਹਰ ਬਾਹਰੋਂ।
ਪਾ ਪਾ ਕੇ ਬੁਰੇ ਹਾਲ ਨਿਕਲੇ ਇਹਨਾਂ ਨੇ।
ਪਤਾ ਕੀ ਆ, ਹੱਲਾਂ ਹੁੱਲਾਂ ਤੇ ਚੁੱਕੀਆਂ ਜਾਂਦੀਆਂ ਵਾ।
ਹਾਂਜੀ।
ਤੇ ਇਹ ਚੀਜ਼ ਜਿਹੜੀ ਰੂਟਾਵੇਟਰ ਆ, ਇਹ ਕਿਸੇ ਬੰਨੇ ਹੱਥ ਨਹੀਂ ਪੈਂਦਾ ਨਾਲੇ।
ਲਿਆਓ, ਮੈਨੂੰ ਵੀ ਫੜਾ ਦਿਓ ਕੋਲਡ ਡਰਿੰਕ ਮੇਰਾ ਕਿ ਨਹੀਂ?
ਭਰਾਵਾ, ਤੇਰੇ ਜੋਗੀ ਰੱਖਾਂਗੇ, ਮੁਕਾ ਨਹੀਂ ਦਿੰਦੇ।
ਕੀ ਪਤਾ ਤੁਹਾਡਾ।
ਕੰਮ ਇੱਕੋ ਕਰ, ਚਾਹੇ ਆ ਕਰ ਲਾ ਤੇ ਚਾਹੇ ਪਹਿਲਾਂ।
ਜਿਹੜਾ ਘੁੱਟ ਭਰਿਆ ਜਾਵੇ।
ਮੈਂ ਨਹੀਂ ਖਾਂਦਾ ਬਹੂ, ਮੈਂ ਤੇ ਖਾ ਲਿਆ।
ਨਹੀਂ ਨਹੀਂ, ਲਓ ਲਓ।
ਲੈ ਭਾਬੀ।
ਨਾ ਬਹੂ, ਬਸ।
ਫੜੋ ਨਾ।
ਮੈਂ ਸਮੋਸਾ ਨਹੀਂ।
ਕੈਮਰੇ ਦੇ ਅਗਾੜੀ ਸੰਗਣ ਡੇ ਲੱਗਦਾ।
ਨਹੀਂ, ਸੰਗਾ ਕਾਹਦਾ ਲੱਗਦਾ?
ਆਲੂ ਤੇ ਖਾਂਦੇ ਹੀ ਨਹੀਂ ਆ।
ਤੁਸੀਂ ਲੈ ਲਓ ਫਿਰ।
ਨਹੀਂ ਨਹੀਂ, ਬਸ।
ਫੜੋ ਨਾ।
ਮੰਨਾ ਖਾ ਲੂ। ਨਹੀਂ ਨਹੀਂ, ਮੰਨਾ ਖਾ ਲੂ।
ਮੰਨੇ ਨੇ ਤੇ ਸਾਹਮਣੇ ਵੀ ਖਾ ਹੀ ਜਾਣਾ। ਲੈ ਮੰਨੇ, ਖਾ ਲਾ। ਲੈ ਭਾਬੀ, ਖਾ ਲੈਣਾ।
ਉਹਨੇ ਥੋੜੀ ਨਾ ਕਰਨੀ ਆ।
ਆਉਂਦਾ ਕੰਮ ਲੱਗਦਾ ਮਾਮੀ ਨੂੰ।
ਨਹੀਂ, ਮਾਮੀ ਦਾ ਚਮਚਾ ਲੱਗਦਾ ਜ਼ਿਆਦਾ ਤੇਜ਼।
ਬਾਅਦ ਖਾ ਹੀ ਲੈਣਾ।
ਮਾਮੀ ਨਾਲ ਸੁੱਤਰ ਨਹੀਂ ਆਉਂਦਾ।
ਚਲੋ ਕੋਈ ਨਹੀਂ, ਫਿਰ ਕੀ ਆ।
ਨਹੀਂ, ਤੇਜ਼ ਉਹਦਾ ਹੀ ਆ ਜਿਹੜੀ ਘਰ ਦਾ।
ਹਾਂ, ਇਹਦਾ ਉੱਤੋਂ ਹੱਥ ਨਹੀਂ ਕਿਹਦਾ ਹੱਥ ਨਾਲ ਫੇਰ ਲਈਦਾ ਵਾ।
ਮਾਮੀ
ਟਿਸ਼ੂ ਦੇ ਆਉਣ ਲੱਗ ਗਏ।
ਵਾਂਡਾ ਵੁੰਡਾ।
ਟਿਸ਼ੂ ਕੱਢ ਦੋ ਮੈਂ ਇੱਥੋਂ ਥੱਲੋਂ।
ਖਾ ਲਾ ਪੁੱਤ ਓਏ।
ਖਾਣ ਡਈ ਆ।
ਹੱਥ ਵੇਖ ਦੇ, ਵੇਖ, ਦੋਵਾਂ ਹੱਥਾਂ ਨਾਲ ਲੱਗੀ ਮੋਟੀ।
ਇੱਕ ਹੋਵੇ ਤੇ ਫਿਰ ਖਾ ਲਿਆ ਤੇ ਤੀਜਾ ਤੇ ਉਹਨੇ ਲੈ ਲਿਆ ਹੋਣਾ ਹੌਲੀ ਹੌਲੀ ਆ।
ਤਿੰਨ ਖਾ ਗਈ ਹੌਲੀ ਹੌਲੀ ਓਦਾਂ। ਹੈਨਾ? ਹੈਂ?
ਇਹਨਾਂ ਨੇ ਕਹਿੰਦੇ ਰਹਿਣ ਦੇ।
ਕੋਈ ਨਹੀਂ।
ਤੇ ਮੈਂ ਮਨਰੀਤ ਨੂੰ ਵਿਚਾਰੀ ਨੂੰ ਉਦੋਂ ਦੇ ਚਾਰ ਰੋਟੀਆਂ ਖਾ ਲਈਆਂ, ਪੰਜ ਰੋਟੀਆਂ ਖਾ ਲਈਆਂ, ਤੇ ਉਹ ਲੱਗਾ ਤੇ ਕਿਸੇ ਨੂੰ ਵੀ ਨਹੀਂ ਦਿਖਦਾ ਵੀ ਕਿੰਨੀਆਂ ਖਾ ਗਈ ਤੇ ਕਿੰਨੀਆਂ ਨਹੀਂ।
ਓਦਾਂ ਹੱਸਦੇ ਆ।
ਮਨਰੀਤ ਨਹੀਂ ਖਾਂਦੀ। ਬਿੰਦੂ ਦੇ ਨਿਆਣੇ ਵੀ ਕਹਿਣ ਡੇ ਕਿ ਅਸੀਂ ਉੱਥੇ ਜਾ ਕੇ ਪਤਾ ਨਹੀਂ ਕਿਉਂ ਰੋਟੀ ਵੱਧ ਖਾਣੀ, ਅਸੀਂ ਸਾਰੇ ਇਕੱਠੇ ਬਹਿ ਕੇ।
ਉਹ ਸਾਰੇ ਇਕੱਠੇ ਬੈਠੇ ਹੁੰਦੇ, ਗੱਲਾਂ ਬਾਤਾਂ ਕਰਦੇ, ਰੋਟੀ ਖਾ ਲੈਂਦੇ ਵੱਧ ਸਾਰੇ।
ਰੋਟੀ ਵੱਧ ਖਾਧੀ ਜਾਂਦੀ।
ਹਾਂਜੀ।
ਨਿਆਣੇ ਭੱਜ ਭੁੱਜ ਜਾਂਦੀ ਆ।
ਨਿਆਣੇ ਭੱਜ ਜਾਂਦੀ ਆ।
ਸਾਡੇ ਕੀ ਆ, ਲਾਉਂਦੀ ਆ, ਇਹ ਚੁੱਲ੍ਹੇ ਤੇ ਲਾਉਂਦੀ ਆ ਰੋਟੀ।
ਭਾਬੀ, ਲੈ ਕੋਲਡ
ਉਹ ਗਰਮ ਗਰਮ ਜਿੱਦਾਂ ਆਈ ਜਾਂਦੀਆਂ ਵਾ ਤੇ
ਆਈ ਜਾਂਦਾ
ਉਹ ਨਿਆਣੇ ਖਾ ਲੈਂਦੇ ਨਾਲੇ ਸਾਰਿਆਂ ਨੇ ਬਹਿ ਕੇ ਇਕੱਠਿਆਂ ਨੇ ਖਾਣੀ ਹੁੰਦੀ ਤੇ ਵਧੋ ਵਧੀ ਰੋਟੀ ਨਿਆਣੇ ਫਿਰ ਰੀਸ।
ਵੱਧ ਖਾਧੀ ਜਾਂਦੀ।
ਮੈਂ ਵੀ ਖਾ ਲਾਂ।
ਖਾ ਲਓ, ਖਾ ਲਓ।
ਤੈਨੂੰ ਤੂੰ ਵੀ ਖਾ ਲਾ ਪੁੱਤ ਓਏ।
ਕੋਈ ਨਹੀਂ, ਖਾ ਲੈਣਾ ਮੈਂ ਵੀ।
ਹੈਂ? ਤੂੰ ਗਏ ਨੇ ਜਾਣ ਕਿਤੇ?
ਮੈਂ ਬਾਅਦ ਚ ਖਾਊਂਗਾ, ਕੱਲਾ ਬਹਿ ਕੇ।
ਕੱਲਾ ਬਹਿ ਕੇ ਖਾਊਗਾ ਨਾ।
ਹਾਂ।
ਉਹ ਹੁਣ ਅਨੂ ਨੂੰ ਥੋੜਾ ਜਿਹਾ ਲਾਗੇ ਲੱਗਾ।
ਨਾਲੇ ਸਾਨੂੰ ਹੋਰ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਅਗਲੀ ਵੀਡੀਓ ਕਾਹਦੇ ਬੇਸ ਤੇ ਸ਼ੁਰੂ ਕਰੀਏ ਤੇ ਕਾਹਦੇ ਬੇਸ ਤੇ ਮਤਲਬ ਵੀ ਅਗਲੀ ਵੀਡੀਓ ਚਾਹੀਦੀ ਸਾਰਿਆਂ ਨੂੰ।
ਆਹੋ, ਤੁਹਾਨੂੰ ਵੀ ਪਤਾ ਲੱਗੇ।
ਸਾਨੂੰ ਸਾਰੇ ਕਮੈਂਟ ਕਰਕੇ ਦੱਸਿਓ, ਸਾਨੂੰ ਵੀ ਪਤਾ ਲੱਗੇ ਵੀ ਕੀ ਚੁਆਇਸ ਆ ਪਬਲਿਕ ਦੀ ਸਾਡੇ।
ਆਪੇ ਰਾਏ ਦੇ ਸਕਦੇ ਤੁਸੀਂ।
ਹਾਂ, ਕਿਹੜੇ ਟੌਪਿਕ ਤੇ ਸ਼ੁਰੂ ਕਰੀਏ?
ਹਾਂ, ਅਸੀਂ ਜਲਦੀ ਨੈਕਸਟ ਵੀਡੀਓ ਕਰ ਦੇਣੀ ਸਟਾਰਟ, ਤੁਹਾਡੇ ਜਾਣ ਦਾ ਕਰਕੇ ਨਾ।
ਹਾਂ।
ਫਿਰ ਸਾਨੂੰ ਥੋੜੀ
ਆਪੇ ਡਿਊਟੀ ਵੀ ਜ਼ਰੂਰੀ ਬਈ, ਛੁੱਟੀ ਇੰਨੀ ਕੁ ਭਾਈ ਮਿਲੀ ਹੈ ਨਾ।
ਚਲੋ ਕੋਈ ਨਹੀਂ, ਉਹਨਾਂ ਹੁਣ ਜਾਣਾ ਹੀ ਡਿਊਟੀ ਤੇ, ਤੇ ਆਪਾਂ ਪਹਿਲਾਂ ਹੀ ਪਾਰਟ ਖਿੱਚ ਲਏ ਵਾਹਵਾ ਸਾਰੇ।
ਹਾਂ।
ਕੋਈ ਗੱਲ ਨਹੀਂ, ਫੇਰ 2 ਮਹੀਨੇ ਨਾ ਭਾਈ।
2 ਮਹੀਨੇ ਬਾਅਦ ਹੀ।
ਚਲੋ ਫੇਰ ਉਦੋਂ ਨੂੰ ਜਿਹੜਾ ਬਣਦਾ ਰੋਲ ਹੋਊ ਦਵਾਂਗੇ।
ਉਦੋਂ ਨੂੰ ਫੇਰ ਵਿੱਚ ਪੈ ਜਾਣੇ 10 ਵਜੇ, ਉਦੋਂ ਨੂੰ ਫੇਰ ਹੋ ਜਾਣੀ ਉਹ ਵਾਲੀ।
ਆਹੋ,
ਜਿਹੜੀ ਸ਼ੁਰੂ ਕਰਨੀ।
ਉਹ ਕੀ ਮਿਣ ਮਿਣ ਕਰਨ ਡੀਆਂ ਦੋਵੇਂ ਜਾਣੀਆਂ।
ਇਹ ਪਤਾ ਕੀ ਆਂਦੇ ਹੈਗੇ, ਮੇਰੇ ਆਉਣ ਤੱਕ ਮੁਕਾ ਦਿਓ ਤੇ ਮੁੜ ਕੇ ਨਵੀਂ ਸ਼ੁਰੂ ਕਰ ਲਿਓ।
ਨਵੀਂ ਸ਼ੁਰੂ ਕਰ ਲਿਓ।
ਤੇ 15 ਕੁ ਪਾਰਟਾਂ 'ਚ ਉਹ ਵੀ ਖਤਮ ਕਰ ਦਾਂਗੇ।
ਛੇਤੀ ਬਣਦੀ ਕੋਈ ਨਹੀਂ ਨਾ।
ਉਹ ਨਹੀਂ ਮੁੱਕਣੀ।
ਉਹ ਨਹੀਂ ਮੁੱਕਣੀ।
ਹਾਂਜੀ, ਹਾਂਜੀ। ਜੇ ਮਹੀਨੇ ਦੋ ਵੀਡੀਓ ਚੱਲੇ ਨਾ, ਫਾਇਦਾ ਵੀ ਕੋਈ ਨਹੀਂ ਨਾ।
ਹਾਂਜੀ।
ਵੇਖਣ ਵਾਲੇ ਨੂੰ ਮਜ਼ਾ ਆਉਂਦਾ।
ਨਾ ਬਣਾਉਣ ਵਾਲੇ ਨੂੰ ਆਉਂਦਾ।
ਮੈਂ ਵੀ ਅਗਲੀ ਵਾਰ ਨੂੰ ਆ ਕੇ ਐਂਡਿੰਗ ਕਰਵਾਊਂਗਾ ਨਾ। ਅਗਲੇ ਜਿਹੜੇ 28 ਦਿਨ ਰਹਿਣਾ, ਉਹਦੇ ਵਿੱਚ ਫੇਰ ਐਂਡਿੰਗ ਕਰਵਾਊਂਗਾ ਨਾ ਉਹਦੀ ਵੀਡੀਓ।
ਹਾਂਜੀ।
ਮੈਨੂੰ ਸੁੱਝਣ ਹੀ ਨਹੀਂ ਡਈ ਵੀ ਕਿਹੜੀ ਪਾਈਏ।
ਚੱਲ ਕੋਈ ਨਹੀਂ।
ਨਹੀਂ, ਉਹ ਦੱਸਿਆ ਸਾਰਿਆਂ ਨੂੰ, ਸਾਰੇ ਆਪਣੇ ਭੈਣ ਭਰਾ ਦੱਸਣਗੇ ਵੀ ਕਿਹੜੀ ਵੀਡੀਓ ਪਾਈਏ ਅੱਗੇ, ਕਾਹਦੇ ਬੇਸ ਤੇ ਚਾਹੀਦੀ ਆ।
ਸਾਰਿਆਂ ਨੇ ਦੱਸ ਦੇਣਾ। ਕਰੀਏ ਸ਼ੁਰੂ, ਕਿਸ ਬੇਸ ਤੇ ਕਰੀਏ। ਦੱਸਣਗੇ ਸਾਨੂੰ।
ਅਲੱਗ ਅਲੱਗ ਸਲਾਹ ਹੁੰਦੀ ਹਰ ਇੱਕ ਬੰਦੇ ਦੀ।
ਤੇ ਨਾਲੇ ਅੱਗੇ ਇਹ ਵੀ ਦੱਸਿਓ ਖਾਸ ਕਰਕੇ ਸਾਰੇ ਜਾਣੇ ਵੀ ਕੰਵਲ ਨੂੰ ਹੀ ਨੈਗੇਟਿਵ ਰੋਲ ਦਿੱਤਾ ਜਾਵੇ ਕਿ ਜਾਂ ਮੈਨੂੰ ਦਿੱਤਾ ਜਾਵੇ ਨੈਗੇਟਿਵ ਰੋਲ?
ਨਹੀਂ ਯਾਰ, ਕੀ ਤੈਨੂੰ ਦੇਣਾ।
ਹਾਂ।
ਹਾਂ।
ਨਹੀਂ, ਨਹੀਂ, ਜੱਚਣ ਦੀ ਗੱਲ ਹੁੰਦੀ ਆ ਨਾ।
ਨਹੀਂ, ਨਹੀਂ,
ਜੋ ਸਾਡੀ ਆਡੀਅੰਸ ਕਹੂਗੀ।
ਹਾਂ, ਨਹੀਂ, ਇੱਕ ਵਾਰੀ ਹੁਣ
ਨਹੀਂ, ਇਹ ਖਾਸ ਕਰਕੇ ਸਾਰੇ ਜਾਣੇ ਇਹ ਖਾਸ ਕਰਕੇ ਕਮੈਂਟ ਕਰਿਓ।
ਬਣਦੀ, ਪਰ ਤੂੰ ਸਾਨੂੰ ਲੜਾਤਾ ਇਹ ਵੀਡੀਓ ਦੇ ਵਿੱਚ।
ਚੱਲ ਫਿਰ ਕੀ ਆ, ਤੂੰ ਭੜਾਸ ਕੱਢ ਲਈ। ਕੱਢੀ।
ਭੜਾਸ ਸਿਰਫ ਇੱਕ ਅਸੀਂ ਜੁੰਡਿਓ ਜੁੰਡੀ ਨਹੀਂ ਕੱਢੀ, ਓਦਾਂ ਹੀ ਮੂੰਹ ਬੜੀ ਕੱਢੀ ਆ ਭੜਾਸ ਅਸੀਂ।
ਵਾਕਿਆ ਬੜੀ ਕੱਢੀ। ਹਾਂਜੀ। ਜਿਹੜਾ ਪਾਣੀ ਵਾਲਾ ਸੀਨ ਹੈ ਤਾਂ ਬਹੁਤਾ ਵਧੀਆ।
ਹਾਂਜੀ, ਹਾਂਜੀ।
ਨਹੀਂ, ਸਭ ਤੋਂ ਵਧੀਆ ਸੀਨ ਜਿਹੜਾ ਕੋਠੇ ਤੇ ਹੋਇਆ ਸੀ।
ਨਾਲੇ ਭਾਜੀ ਲਾਗੇ ਤੋਂ।
ਫੁੱਫੜ ਜੀ ਦੇ ਹੁੰਦਿਆਂ ਕਿਤੇ ਬੋਲੇ ਨਾ ਤੇ ਉਦਣ ਇਹਨੇ ਕਿਤੇ ਪੇਸ਼ ਨਹੀਂ ਜਾਣ ਦਿੱਤੀ।
ਉਹ ਵਿਚਾਰਾ ਵੇਖ
ਉਹ ਲੋਕ ਸਮਝਦੇ ਕਿ ਸੱਚੀ ਲੜਨ ਡਈਆਂ।
ਉੱਪਰ ਵੇਖਿਆ ਮੂੰਹ ਵੱਲ ਵੀ ਇਹ ਕੀ
ਇਹ ਕਰਦੀਆਂ ਹੈਂ।
ਉਦਾਂ ਦੇ ਬਸ ਫੁੱਫੜ ਜੀ ਨੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹੋਰ ਨਹੀਂ ਕਦੀ
ਨਹੀਂ ਬੁਲਾਉਂਦੀ ਨਹੀਂ ਗੀ ਜ਼ਿਆਦਾ।
ਹਾਂਜੀ, ਹਾਂਜੀ।
ਚੱਲ ਕੋਈ ਨਹੀਂ, ਏਦਾਂ ਵੇਖ।
ਇਹ ਮਤਲਬ ਘੜੀ ਰੌਣਕ ਮੇਲਾ ਹੀ ਆ, ਹੋਰ ਕੀ ਹੈ ਨਾ।
ਬਸ।
ਇਹ ਆ ਵੀ ਚੱਲ ਅੱਗੇ ਨਾ ਦੋ ਤਿੰਨ ਪਾਰਟ ਅਸੀਂ ਇਕੱਠੇ ਨਹੀਂ ਬਣਾ ਲਿਆਂਦੇ, ਤੇ ਜਿੱਦਣ ਮੈਂ ਚੌਥੇ ਕੁ ਦਿਨ ਗਈ, ਪੰਜਵੇਂ ਦਿਨ ਗਈ, ਤੇ ਫੁੱਫੜ ਜੀ ਆਂਦਾ, ਮੇਰਾ ਜੀ ਨਹੀਂ ਲੱਗਾ ਕੁੜੀਏ ਤੂੰ ਆਈ।
ਟਾਈਮ ਵਧੀਆ ਹੋ ਜਾਂਦਾ ਪਾਸ।
ਫਿਰ ਉਹ ਆਦਤ ਜਿਹੀ ਹੋ ਜਾਂਦੀ ਹੈ ਨਾ।
ਹਾਂਜੀ।
ਆਹ ਵੀ ਅੱਜ ਆਉਣਾ ਹੀ ਆਉਣਾ ਵਾ।
ਅੱਜ ਆਉਣਾ ਹੀ ਆਉਣਾ।
ਉਡੀਕ ਜਿਹੀ ਹੁੰਦੀ ਆ।
ਰੌਣਕ ਜਿਹੀ ਦਾ।
ਨਾਲੇ ਇਹ ਜਦੋਂ ਮਤਲਬ ਸੀਨ ਕਰੀਦੇ ਨਾ, ਹਾਸਾ ਪੈਂਦੇ ਨਾ ਜਿਹੜੇ, ਉਹਦਾ ਕਰਕੇ ਜ਼ਿਆਦਾ ਹੋ ਜਾਂਦਾ ਵਾ।
ਹੁਣ ਨੀਂਦ ਆਉਣ ਲੱਗ ਪਈ ਆ?
ਹਾਂ, ਸਮੋਸੇ ਖਾ ਲੈ।
ਹਾਂ, ਹੁਣ
ਕੁੜੀ ਨੂੰ ਲੱਗ ਪਈ
ਉਹਨਾਂ ਫਿਰ ਝੋਨਾ ਲਾਉਣ ਡਿਆ ਠੀਕ ਆ, ਇੰਨੀ ਥੱਕ ਗਈ ਆ ਇਹ।
ਝੋਨਾ ਲਾਉਣ ਡਿਆ ਜਿਹੜੀ ਬੜਾ
ਨਾਨਕੇ।
ਲਾਬੇ ਦੇ ਉਹਨਾਂ ਨੂੰ ਅੱਗੇ ਨਹੀਂ ਲੱਭਣੇ, ਘਰਦਿਆਂ ਨੇ ਲਾਇਆ ਲੱਗਦਾ।
ਨਾਲ ਏਦਾਂ ਹੀ ਆ।
ਚਲੋ ਕੋਈ ਹਾਂ।
ਹਾਂਜੀ, ਜਸ਼ਨ ਲਾਉਣ ਡਿਆ ਸੀਗਾ।
ਚਲੋ ਠੀਕ ਆ, ਫਿਰ ਇਸੇ ਨਾਲ ਕਰਦੇ ਹਾਂ ਵਲੌਗ ਦੀ ਐਂਡਿੰਗ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।